ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਜੋ ਕੁਛ ਹੁਣ ਤੱਕ ਕੀਤੇ, ਜਿਹੜੀ ਉਹਨਾਂ ਤੋਂ ਮਹਾਰਾਜ ਨੇ ਮੈਂ ਕਹੂੰਗਾ ਸੇਵਾ ਲਈ ਆ, ਉਹ ਸੌਖੀ ਜੀ ਨਹੀਂ ਹੈ। ਇੱਦਾਂ ਨਹੀਂ ਆਪਾਂ ਸਾਡੇ ਵਰਗਾ ਕੋਈ ਉੱਠ ਕੇ ਇੱਦਾਂ ਇੰਨੀਆਂ ਸੰਗਤਾਂ ਨੂੰ ਲੈ ਜਾਵੇ, ਨਸ਼ੇ ਛੁਡਾ ਦੇਵੇ, ਅੰਮ੍ਰਿਤ ਪਾਨ ਕਰਾ ਦੇਵੇ। ਸੋ ਇਹਦਾ ਮਤਲਬ ਮਹਾਰਾਜ ਦਾ ਹੱਥ ਆ ਉਹਨਾਂ ਦੇ ਸਿਰ ਉੱਤੇ ਤੇ ਉਹਨਾਂ ਦੇ ਆਲੇ ਦੁਆਲੇ ਸਿੰਘਾਂ ਦੇ, ਮੈਂ ਕਹੂੰਗਾ ਪਰਿਵਾਰ ਤੇ ਵੀ। ਸੋ ਆਪਾਂ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ।
ਉਹਨਾਂ ਨੂੰ ਕੀ ਕਹਿਣਾ ਤੁਹਾਡਾ ਜਿਹੜੇ ਕਹਿ ਰਹੇ ਨੇ ਕਿ ਸਿੱਖਾਂ ਨੂੰ, ਜਿਹੜੇ ਖਾਸ ਤੌਰ ਤੇ ਸੰਘਰਸ਼ੀ ਸਿੱਖ ਨੇ, ਜਿਹੜੇ ਖਾਲਿਸਤਾਨ ਦੇ ਹਾਮੀ ਨੇ, ਉਹ ਕਹਿੰਦੇ ਆ ਕਿ ਤੁਸੀਂ ਸੰਵਿਧਾਨ ਅਨੁਸਾਰ ਜਿਹੜਾ ਹੈ ਉਹ ਵੋਟਾਂ ਨਾ ਲੜੋ, ਤੁਹਾਨੂੰ ਇਸ ਗੇਮ 'ਚ ਪੈਣਾ ਨਹੀਂ ਚਾਹੀਦਾ। ਕਈਆਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਲਓ ਜੀ ਬਾਕੀਆਂ ਨੂੰ ਤਾਂ ਚਾਲੀ ਚਾਲੀ ਸਾਲ ਅੰਦਰ ਹੋ ਗਏ ਆ, ਅੰਮ੍ਰਿਤਪਾਲ ਸਿੰਘ ਜਿਹੜਾ ਉਹ ਇੱਕ ਸਾਲ ਦੇ ਵਿੱਚ ਹੀ ਅੱਕ ਗਿਆ। ਸੋ ਇਹ ਕਿੱਥੋਂ ਤੱਕ ਇਹ ਗੱਲਾਂ ਜਾਇਜ਼?
ਅੱਗੇ ਵੀ ਆਪਾਂ ਵੋਟਾਂ ਦਾ, ਇਲੈਕਸ਼ਨਾਂ ਦਾ ਬੋਈਕਾਟ ਕੀਤਾ ਸੀ ਤੇ ਬੇਅੰਤ ਬੁੱਚੜ ਆ ਗਿਆ ਸੀ, ਤੇ ਸਾਨੂੰ ਪਤਾ ਉਸ ਤੋਂ ਬਾਅਦ ਸਾਡਾ ਤਾਂ ਘੱਟੋ ਘੱਟ ਢਾਈ ਤਿੰਨ ਲੱਖ ਦਾ ਘਾਣ ਹੋਇਆ, ਕਤਲੇਆਮ ਹੋਇਆ, ਜੈਨੋਸਾਈਡ, ਐਥਨਿਕ ਕਲੈਂਜ਼ਿੰਗ ਹੋਈ।
ਲਾਲਜੀਤ ਭੁੱਲਰ ਜਿਹੜੇ ਉੱਥੋਂ ਖਡੂਰ ਸਾਹਿਬ ਤੋਂ ਖੜੇ ਆਮ ਆਦਮੀ ਵੱਲੋਂ, ਉਹਨਾਂ ਕੋਲੋਂ ਵਿਰੋਧ ਨਹੀਂ ਅਜੇ ਤੱਕ ਮੈਂ ਸੁਣਿਆ। ਹੋ ਸਕਦਾ ਮੈਂ ਗਲਤ ਹੋਵਾਂ। ਅੰਮ੍ਰਿਤਪਾਲ ਸਿੰਘ ਦੇ ਵਿਰੋਧ ਦੇ ਵਿੱਚ ਉਹਨੇ ਕੁਝ ਨਹੀਂ ਇਸ ਤਰ੍ਹਾਂ ਦਾ ਕਿਹਾ ਮੇਰੇ ਖਿਆਲ ਦੇ ਵਿੱਚ। ਤੇ ਇਧਰੋਂ ਇੱਕ ਸਿੱਖ ਹੋ ਕੇ ਸਿੱਖ ਦਾ ਵਿਰੋਧ, ਪੰਥਕ ਕਹਾਉਣ ਵਾਲੇ ਪੰਥਕ ਦਾ ਵਿਰੋਧ, ਕੁਲਬੀਰ ਸਿੰਘ ਜੀਰਾ ਉਹ ਵੀ ਕਹਿੰਦਾ ਮੈਂ ਅੰਮ੍ਰਿਤਧਾਰੀ ਹਾਂ ਤੇ ਉਹ ਵੀ ਵਿਰੋਧ ਕਰ ਰਿਹਾ, ਲਓ ਜੀ ਇਹ ਕਿੱਥੇ ਸੀ, ਇਹ ਤਾਂ ਸੰਵਿਧਾਨ ਨੂੰ ਨਹੀਂ ਮੰਨਦਾ ਆਹ ਤੇ ਉਹ। ਜਿੱਤ ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਹਜੇ ਨਜ਼ਰ ਆ ਰਹੀ ਹੈ, ਕਿਉਂਕਿ ਜਿੰਨੇ ਸਰਵੇ ਨੇ ਟੀਵੀ ਚੈਨਲ ਕਰ ਰਹੇ ਹੈ, ਆਮ ਤੌਰ ਦੇ ਉੱਤੇ ਉਹ ਜਿਹੜੇ ਐਨਾਲਿਸਟ ਜਿਹੜੇ ਬਹਿੰਦੇ ਨੇ, ਜਿਨ੍ਹਾਂ ਨੇ ਵੱਖ-ਵੱਖ YouTube channel ਬਣਾਏ ਹੋਏ ਆ, ਉਹ ਵੀ ਇਹ ਗੱਲਾਂ ਮੰਨ ਲਏ ਮੰਨ ਰਹੇ ਆ ਕਿ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ, ਅੱਛਾ ਸੰਗਰੂਰ ਵਾਲੀ ਸੀਟ ਤੋਂ ਵੀ ਕਹਿੰਦੇ ਆ ਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਲੀਡ ਕਰਨਗੇ। ਦੁਨੀਆ ਭਰ ਵਿੱਚ ਵਸਦੇ ਸਿੱਖਾਂ ਦਾ ਭਾਰਤ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਇੰਟਰਸਟ ਇਸ ਵਾਰ ਨਹੀਂ ਹੈ, ਇਹ ਕਹਿਣਾ ਵੱਡੀਆਂ ਅਖਬਾਰਾਂ ਦਾ। ਪਰ ਇੱਕ ਸੀਟ ਦੇ ਉੱਤੇ ਕਿਹਾ ਜਾ ਰਿਹਾ ਹੈ ਕਿ ਇੰਟਰਸਟ ਜਿਹੜਾ ਹੈ ਉਹ ਸਾਰੀ ਕੌਮ ਦਿਖਾ ਰਹੀ ਹੈ, ਬਾਹਰ ਵਸਣ ਵਾਲੇ ਸਿੱਖ ਜਾਂ ਫਿਰ ਪੰਜਾਬ ਦੇ ਲੋਕ ਦਿਖਾ ਰਹੇ ਨੇ, ਉਹ ਹੈ ਖਡੂਰ ਸਾਹਿਬ ਦੀ, ਜਿੱਥੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਚੋਣ ਲੜ ਰਹੇ ਨੇ। ਤੁਹਾਨੂੰ ਪਤਾ ਹੋਣਾ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੱਜ ਤੋਂ ਡੇਢ ਸਾਲ ਤਕਰੀਬਨ ਹੋ ਗਿਆ ਉਹਨਾਂ ਨੂੰ, ਜਦੋਂ ਤਾਂ ਉਹ ਐਨ ਐਸ ਏ ਲਾ ਕੇ ਅਰੈਸਟ ਕੀਤਾ ਗਿਆ। ਜੇਲ੍ਹ ਦੇ ਅੰਦਰੋਂ ਹੀ ਉਹਨਾਂ ਨੇ ਫਾਰਮ ਭਰੇ ਤੇ ਹੁਣ ਉਹ ਚੋਣ ਲੜਨ ਜਾ ਰਹੇ ਨੇ। ਬਹੁਤ ਵੱਡੇ ਪੱਧਰ ਦੇ ਉੱਤੇ ਕੰਪੇਨ ਜਿਹੜੀ ਆ ਉਹਨਾਂ ਦੇ ਚੱਲ ਰਹੀ ਹੈ। ਉੱਥੇ ਹੀ ਇਹ ਵੀ ਗੱਲਾਂ ਸਾਹਮਣੇ ਆਈਆਂ ਕਿ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਕੁਝ ਜਿਹੜੇ ਸ਼ਖਸ ਨੇ ਜਾਂ ਕਹਿ ਲਈਏ ਨੁਮਾਇੰਦੇ ਨੇ, ਉਹਨਾਂ ਵੱਲੋਂ ਜਿਹੜੇ ਕਾਗਜ਼ ਨੇ ਉਹਨਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹ ਰੱਦ ਕਰਵਾਉਣ ਦੀ ਵੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਗਈ ਹੈ। ਇਹੋ ਜਿਹੀਆਂ ਕਨਸੋਆਂ ਜਿਹੜੀਆਂ ਨੇ ਆ ਰਹੀਆਂ, ਅਖਬਾਰੀ ਕਟਿੰਗਸ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ। ਸੋ ਕੀ ਹੋਏਗਾ ਬਾਅਦ ਵਿੱਚ, ਕੀ ਹੋਏਗਾ, ਚੋਣ ਪ੍ਰਚਾਰ ਕਿਵੇਂ ਹੋਏਗਾ, ਜਾਂ ਫਿਰ ਸਿੱਖਾਂ ਨੂੰ ਕੀ ਕਰਨਾ ਚਾਹੀਦਾ ਖਾਸ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਵਸਣ ਵਾਲਿਆਂ ਨੂੰ, ਖਡੂਰ ਸਾਹਿਬ ਵਾਲਿਆਂ ਨੂੰ, ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ ਦੇ, ਜੁੜ ਚੁੱਕੇ ਨੇ। ਤੁਸੀਂ ਦੇਖ ਰਹੇ ਹੋ Pride Punjab TV. ਆਓ ਸਵਾਗਤ ਕਰੀਏ ਜੀ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਭਾਈ ਸਾਹਿਬ ਚੜ੍ਹਦੀ ਕਲਾ ਜੀ, ਤੁਸੀਂ ਠੀਕ ਹੋ?
ਠੀਕ ਠਾਕ ਹੋ ਭਾਜੀ? ਚੜ੍ਹਦੀ ਕਲਾ ਜੀ? ਠੀਕ ਹੈ, ਠੀਕ ਐਨ ਚੜ੍ਹਦੀ ਕਲਾ, ਵਧੀਆ ਭਾਜੀ, ਠੀਕ ਹੈ।
ਚੜ੍ਹਦੀ ਕਲਾ ਜੀ।
ਅੱਛਾ, ਆਪਾਂ ਗੱਲ ਭਾਈ ਅੰਮ੍ਰਿਤਪਾਲ ਸਿੰਘ ਤੋਂ ਸ਼ੁਰੂ ਕਰੀਏ, ਚੋਣ ਲੜ ਰਹੇ ਨੇ, ਕਿਵੇਂ ਦੇਖਦੇ ਹੋ?
ਸੋ ਹਾਂਜੀ, ਪਹਿਲਾਂ ਤਾਂ ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਨਾਰਮਲੀ ਆਪਾਂ ਹਰੇਕ ਵੀਕ ਇੰਟਰਵਿਊ ਕਰਦੇ ਹਾਂ, ਪਰ ਐਤਕੀ ਕੁਛ ਗੈਪ ਪੈ ਗਿਆ।
ਹਾਂ
ਚਲੋ ਵਧੀਆ ਗੱਲ, ਆਪਣੀ ਵੀ ਬ੍ਰੇਕ ਹੋ ਗਈ। ਪਰ ਹਾਂਜੀ, ਸੋ ਧੰਨਵਾਦ, ਤੁਸੀਂ ਸਾਡੀ ਆਵਾਜ਼ ਸੰਗਤਾਂ ਤੱਕ ਪਹੁੰਚਾਉਂਦੇ ਹੋ। ਪਰ ਜਿਹੜਾ ਹਾਂਜੀ ਜਿਹੜਾ ਇਹ ਇਲੈਕਸ਼ਨਾਂ ਦਾ ਹੁਣ ਟਾਈਮ ਚੱਲ ਰਿਹਾ, ਟਾਈਮ ਦੇ ਨਾਲ ਹੀ ਹੁੰਦੀਆਂ ਚੀਜ਼ਾਂ, ਜਿਹੜਾ ਸੰਘਰਸ਼ ਆ ਨਾ, ਇਹਦੇ ਜਿੱਦਾਂ ਪੜਾਅ ਹੁੰਦੇ ਆ।
ਬਿਲਕੁਲ,
ਤੇ ਇਹ ਹੁਣ ਦੇਖੋ, ਕਈ ਵਾਰੀ ਆਪਾਂ ਕਿੰਤੂ ਪਰੰਤੂ ਸੁਣਦੇ ਆ, ਦੇਖੋ ਜੀ ਇਹ ਪਤਾ ਨਹੀਂ ਆਪਾਂ ਗਲਤ ਪਾਸੇ ਤਾਂ ਨਹੀਂ ਚੱਲੇ ਗਏ, ਸ਼ਾਇਦ ਜਾਣਾ ਨਹੀਂ ਸੀ ਚਾਹੀਦਾ। ਪਰ ਜਿਹੜਾ ਸਾਡਾ ਦੁਸ਼ਮਣ ਆ ਨਾ, ਜਿਹੜੀਆਂ ਏਜੰਸੀਆਂ, ਸਰਕਾਰਾਂ, ਉਹ ਤਾਂ ਆਪਦੇ ਬਹੁਤ ਪਲੈਨਿੰਗ ਨਾਲ ਚੱਲਦੀਆਂ ਹੀ ਆ। ਆਪਾਂ ਨੂੰ ਵੀ ਉਹ ਨੀਤੀਆਂ ਉਸ ਹਿਸਾਬ ਜਿੱਦਾਂ ਵੀ ਉਹ ਨਿਕਲਣ ਨੂੰ ਵੀ ਜਿਹੜਾ ਜਿੱਥੇ ਹਾਂਜੀ ਜਿੱਥੇ ਆਪਾਂ ਫਸੇ ਆ ਵੀ ਇੱਥੋਂ ਕਿੱਦਾਂ ਨਿਕਲਣਾ, ਵੀ ਕੌਮ ਨੂੰ ਕਿੱਦਾਂ ਸੇਧ ਕਿੱਦਾਂ ਦੇਣੀ ਆ।
ਬਿਲਕੁਲ, ਦਾ ਪੇਚ।
ਸੋ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਜੋ ਕੁਛ ਹੁਣ ਤੱਕ ਕੀਤੇ, ਜਿਹੜੀ ਉਹਨਾਂ ਤੋਂ ਮਹਾਰਾਜ ਨੇ ਮੈਂ ਕਹੂੰਗਾ ਸੇਵਾ ਲਈ ਆ, ਉਹ ਸੌਖੀ ਜਿਹੀ ਨਹੀਂ ਹੈ। ਇੱਦਾਂ ਨਹੀਂ ਆਪਾਂ ਸਾਡੇ ਵਰਗਾ ਕੋਈ ਉੱਠ ਕੇ ਇੱਦਾਂ ਇੰਨੀਆਂ ਸੰਗਤਾਂ ਨੂੰ ਲੈ ਜਾਵੇ, ਨਸ਼ੇ ਛੁਡਾ ਦੇਵੇ, ਅੰਮ੍ਰਿਤਪਾਨ ਕਰਾ ਦੇਵੇ। ਸੋ ਇਹਦਾ ਮਤਲਬ ਮਹਾਰਾਜ ਦਾ ਹੱਥ ਆ ਉਹਨਾਂ ਦੇ ਸਿਰ ਉੱਤੇ ਤੇ ਉਹਨਾਂ ਦੇ ਆਲੇ ਦੁਆਲੇ ਸਿੰਘਾਂ ਦੇ, ਮੈਂ ਕਹੂੰਗਾ ਪਰਿਵਾਰ ਤੇ ਵੀ। ਸੋ ਆਪਾਂ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ ਕਿ ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪੈਣ। ਉਹਨਾਂ ਨੂੰ ਹੀ ਨਹੀਂ, ਜਿਹੜੇ ਹੋਰ ਵੀ ਜਿਹੜੇ ਪੰਥਕ ਸਿੰਘ ਹਨ ਜਿਹੜੀ ਆਵਾਜ਼ ਚੱਕਦੇ ਆ, ਭਾਵੇਂ ਈਵਨ ਲੱਖਾ ਵੀ ਆ, ਸੋ ਜਿਹੜੇ ਪੰਜਾਬ ਲਈ ਖੜਦੇ ਆ, ਸਿੱਖਾਂ ਲਈ ਖੜਦੇ ਆ, ਜਿਹੜੇ ਇਕੁਆਲਿਟੀ ਲਈ, ਫਰੀਡਮ ਲਈ ਖੜਦੇ ਆ, ਜਿਹੜੇ ਜਿਹੜਾ ਧੱਕਾ ਹੋ ਰਿਹਾ ਕਿਸੇ ਨਾਲ ਵੀ, ਆਪਾਂ ਕਹਿੰਦੇ ਇਕੱਲੇ ਸਿੱਖਾਂ ਨਾਲ ਹੀ ਨਹੀਂ, ਸਾਰਿਆਂ ਨਾਲ ਫੇਅਰਨੈਸ ਚੱਲਣੀ ਚਾਹੀਦੀ ਹੈ।
ਜੀ।
ਸੋ ਉੱਥੇ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ।
ਤੁਸੀਂ ਗੱਲ ਹੁਣੇ ਕੀਤੀ ਕਿੰਤੂ ਪਰੰਤੂ ਕਰਨ ਵਾਲਿਆਂ ਦੀ, ਤੇ ਉਹਨਾਂ ਨੂੰ ਕੀ ਕਹਿਣਾ ਤੁਹਾਡਾ ਜਿਹੜੇ ਕਹਿ ਰਹੇ ਨੇ ਕਿ ਸਿੱਖਾਂ ਨੂੰ, ਜਿਹੜੇ ਖਾਸ ਤੌਰ ਤੇ ਸੰਘਰਸ਼ੀ ਸਿੱਖ ਨੇ, ਜਿਹੜੇ ਖਾਲਿਸਤਾਨ ਦੇ ਹਾਮੀ ਨੇ, ਉਹ ਕਹਿੰਦੇ ਆ ਕਿ ਤੁਸੀਂ ਸੰਵਿਧਾਨ ਅਨੁਸਾਰ ਜਿਹੜਾ ਹੈ ਉਹ ਵੋਟਾਂ ਨਾ ਲੜੋ, ਤੁਹਾਨੂੰ ਇਸ ਗੇਮ 'ਚ ਪੈਣਾ ਨਹੀਂ ਚਾਹੀਦਾ। ਕਈਆਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਲਓ ਜੀ ਬਾਕੀਆਂ ਨੂੰ ਤਾਂ ਚਾਲੀ ਚਾਲੀ ਸਾਲ ਅੰਦਰ ਹੋ ਗਏ ਆ, ਅੰਮ੍ਰਿਤਪਾਲ ਸਿੰਘ ਜਿਹੜਾ ਉਹ ਇੱਕ ਸਾਲ ਦੇ ਵਿੱਚ ਹੀ ਅੱਕ ਗਿਆ। ਸੋ ਇਹ ਕਿੱਥੋਂ ਤੱਕ ਇਹ ਗੱਲਾਂ ਜਾਇਜ਼ ਨੇ?
ਸੋ ਦੇਖੋ ਭਾਈ ਸਾਹਿਬ, ਅੱਗੇ ਮੈਂ ਸੁਣਿਆ, ਚਲੋ ਅਸੀਂ ਉਦੋਂ ਬਹੁਤ ਛੋਟੇ ਸੀ, ਪਰ ਕਹਿੰਦੇ ਅੱਗੇ ਵੀ ਆਪਾਂ ਵੋਟਾਂ ਦਾ, ਇਲੈਕਸ਼ਨਾਂ ਦਾ ਬੋਈਕਾਟ ਕੀਤਾ ਸੀ ਤੇ ਬੇਅੰਤ ਬੁੱਚੜ ਆ ਗਿਆ ਸੀ, ਤੇ ਸਾਨੂੰ ਪਤਾ ਉਸ ਤੋਂ ਬਾਅਦ ਸਾਡਾ ਤਾਂ ਘੱਟੋ ਘੱਟ ਢਾਈ ਤਿੰਨ ਲੱਖ ਦਾ ਘਾਣ ਹੋਇਆ, ਕਤਲੇਆਮ ਹੋਇਆ, ਜੈਨੋਸਾਈਡ, ਐਥਨਿਕ ਕਲੈਂਜ਼ਿੰਗ ਹੋਈ। ਸੋ ਆਪਾਂ ਇਹ ਨਾ ਸੋਚੀਏ ਕਿ ਆਪਾਂ ਬਸ ਹੱਥ ਤੇ ਹੱਥ ਰੱਖ ਕੇ ਬੈਠੇ ਰਹਿਣਾ ਤਾਂ ਇਦਾਂ ਹੀ ਚੱਲ ਜੂ। ਤੇ ਇੱਕ ਹੋਰ ਆ, ਇਹ ਜਿਹੜੀ ਮੈਨੂੰ ਕਈ ਵਾਰੀ ਲੱਗਦਾ ਹੁੰਦਾ ਭਰਾ ਮਾਰੂ ਜੰਗ ਆ, ਜਿਹੜੇ ਆਪਾਂ ਇੱਕ ਦੂਜੇ ਨੂੰ ਟਾਰਗੇਟ ਕਰਦੇ ਆ। ਜੇ ਆਪਣੀ ਸੋਚ ਤਾਂ ਨਹੀਂ ਰਲਦੀ, ਜ਼ਰੂਰੀ ਤਾਂ ਨਹੀਂ ਮਿਸਲਾਂ ਦੇ ਟਾਈਮ ਵੀ ਉਹਨਾਂ ਦੀ ਜਮਾਂ ਹੀ ਇਕੱਠਿਆਂ ਦੀ ਰਲਦੀ ਥੋੜ੍ਹੀ ਹੁੰਦੀ, ਪਰ ਹਾਂ ਜਦੋਂ ਉਹਨਾਂ ਦਾ ਸੰਘਰਸ਼ ਚੱਲਦਾ ਸੀ, ਕੋਈ ਜੰਗ ਚੱਲਦੀ ਸੀਗੀ, ਕੁਛ ਖਤਰਾ ਖਤਰਾ ਹੁੰਦਾ ਸੀ ਪੰਥ ਤੇ, ਉਹ ਇਕੱਠੇ ਹੋ ਜਾਂਦੇ ਸੀਗੇ। ਸੋ ਜਿਹੜਾ ਸਾਡੇ ਡਿਫਰੈਂਸਿਸ ਆ ਉਹਨੂੰ ਸਾਈਡ ਤੇ ਰੱਖ ਕੇ ਸਾਨੂੰ ਨਾਲ ਤੁਰਨਾ ਚਾਹੀਦਾ। ਕਈ ਵਾਰੀ ਆਪਾਂ ਕੀ ਦੇਖਦੇ ਹਾਂ, ਦੀਪ ਦੇ ਟਾਈਮ ਵੀ ਆਪਾਂ ਦੇਖਿਆ, ਭਾਈ ਅੰਮ੍ਰਿਤਪਾਲ ਸਿੰਘ ਦੇ ਟਾਈਮ ਵੀ ਉਹ ਆਪਣੇ ਨੌਜਵਾਨਾਂ ਦੇ ਖਿਲਾਫ ਹੀ ਪ੍ਰੈਸ ਕਾਨਫਰੰਸ ਕਰਨ ਲੱਗ ਜਾਂਦੇ। ਫਿਰ ਆਪਾਂ ਨੂੰ ਇਹ ਲੱਗਦਾ ਯਾਰ ਜੰਗ ਸਾਡੀ ਆਪਸ ਵਿੱਚ ਆ ਕਿ ਸਰਕਾਰਾਂ ਨਾਲ ਜਾਂ ਏਜੰਸੀਆਂ ਨਾਲ ਜਿਹੜਾ ਸਾਡਾ ਘਾਣ ਕਰ ਰਹੇ ਆ। ਸੋ ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ। ਮੈਂ ਕਹਿੰਦਾ ਇਹਦੇ ਨਾਲ ਸਾਡਾ ਕੱਦ ਵੱਡਾ ਨਹੀਂ ਛੋਟਾ ਹੁੰਦਾ।
ਕਿਉਂਕਿ ਜਿਹੜਾ ਪੰਥ ਆ ਉਹ ਵੀ ਅੱਕਿਆ ਪਿਆ, ਪੰਜਾਬ ਵੀ ਅੱਕਿਆ ਪਿਆ, ਜਨਰਲੀ ਲੋਕਾਂ ਨੂੰ ਦਿਸ ਰਿਹਾ ਵੀ ਧੱਕਾ ਹੋ ਰਿਹਾ। ਉਹਦੀ ਤਾਂ ਅਸੀਂ ਕੀ ਬਾਤ ਚੱਕਣੀ ਵੀ ਭਾਈ ਸਾਡੇ ਨੌਜਵਾਨੀ ਨੂੰ ਅੰਦਰ, ਸਾਡੇ ਨਵੇਂ ਦਾ ਕੀ ਛਡਾਉ, ਪੁਰਾਣੇ ਦਾ ਕੀ ਛਡਾਉਣੇ, ਨਵੇਂ ਚੱਕ ਚੱਕ ਅੰਦਰ ਦੇਈ ਜਾਂਦੇ, ਅਸੀਂ ਇੱਕ ਦੂਜੇ ਨੂੰ ਟਾਰਗੇਟਿੰਗ ਕਰੀਏ, ਚੰਗੀ ਗੱਲ ਨਹੀਂ।
ਮਤਲਬ ਇਹ ਵੀ ਕਿੱਥੋਂ ਨਾ ਕਿੱਥੋਂ ਇਹ ਕਥਨ ਜਿਹੜਾ ਹੈ, ਇਹ ਗੱਲ ਕਹਿਣੀ ਕਿ ਬਾਕੀਆਂ ਨੂੰ ਤੀਹ ਤੀਹ ਸਾਲ ਹੋ ਗਏ ਆ ਤੇ ਇਹ ਇੱਕ ਸਾਲ 'ਚ ਹੀ ਅੱਕ ਗਏ ਆ। ਸੋ ਇਹ ਕੋਈ ਮੇਰੇ ਖਿਆਲ ਦੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਪਾਲਿਸੀ ਨਹੀਂ ਹੈਗੀ ਸਿੱਖਾਂ ਦੀ ਕਿ ਚਾਲੀ ਸਾਲ ਲਾ ਕੇ ਹੀ ਬਾਹਰ ਆਉਣਾ ਤੁਸੀਂ। ਉਸ ਤੋਂ ਪਹਿਲਾਂ ਜੇਕਰ ਕੋਈ ਸਕੀਮ ਲੱਗਦੀ ਹੈ ਕਿਸੇ ਤਰੀਕੇ ਦੇ ਨਾਲ, ਜੇ ਤੁਸੀਂ ਬਾਹਰ ਆ ਸਕਦੇ ਹੋ ਆਓ। ਹਾਂ, ਉਹ ਵੱਖਰੀ ਗੱਲ ਹੈ ਕਿ ਤੁਸੀਂ ਸਰਕਾਰਾਂ ਅੱਗੇ ਨਹੀਂ ਝੁਕਣਾ ਜਾਂ ਫਿਰ ਕੋਈ ਉਹਨਾਂ ਦੀ ਈਨ ਮੰਨ ਕੇ ਬਾਹਰ ਨਾ ਆਓ। ਉਸ ਤੋਂ ਬਾਅਦ ਉਸ ਤੋਂ ਇਲਾਵਾ ਵੀ ਬਹੁਤ ਸਾਰੇ ਜਿਹੜੇ ਰਸਤੇ ਹੈਗੇ ਨੇ, ਸੋ ਜੇਕਰ ਉਹਨਾਂ ਨੂੰ ਅਪਣਾ ਕੇ ਆਪਾਂ ਬਾਹਰ ਆ ਸਕਦੇ ਹਾਂ, ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਅੰਦਰ ਬੈਠੇ ਦਾ ਫਾਇਦਾ ਜਾਂ ਫਿਰ ਬਾਹਰ ਆ ਜਾਂਦਾ, ਇਹ ਗੱਲਾਂ ਆਪਾਂ ਨੂੰ ਸੋਚਣੀਆਂ ਪੈਣਗੀਆਂ।
ਇਹਦੇ ਨਾਲ ਇਸ ਮੈਂ ਤੁਹਾਨੂੰ ਇੱਕ ਐਨਾਲੋਜੀ ਦਿੰਦਾ ਭਾਈ ਸਾਹਿਬ, ਜਾਣੀ ਐਗਜ਼ਾਮਪਲ ਦਈਏ ਤਾਂ ਜਿਵੇਂ ਤੁਹਾਡਾ ਕੈਮਰਾ, ਹੁਣ ਤੁਸੀਂ ਇਹਦੇ ਨਾਲ ਫਿਲਮਿੰਗ ਕਰਦੇ ਹੋ, ਇਹ ਤੁਹਾਥੋਂ ਕੋਈ ਫੜ ਕੇ ਰੱਖ ਲਵੇ, ਨਹੀਂ ਤੂੰ ਬਣਾ ਨਹੀਂ ਸਕਦਾ। ਜਾਂ YouTube ਵੀ ਆ, ਉਹ ਵੀ ਚੈਨਲ ਬਲੌਕ ਕਰ ਦਿੰਦੀ ਆ, Facebook ਤੋਂ ਵੀ ਅੜਾ ਦਿੰਦੇ ਆ, TikTok ਤੇ ਵੀ ਮੈਂ ਦੇਖਿਆ ਉਹਦੇ 'ਚ ਕੁਛ ਨਹੀਂ ਹੁੰਦਾ, ਜੇ ਸਿੱਖ ਸਿੱਖੀ ਦੀ ਗੱਲ ਹੋਵੇ, ਪੰਥਕ ਗੱਲ ਹੋਵੇ, ਉਹਨੂੰ ਡਿਲੀਟ ਕਰ ਦਿੰਦੇ ਆ।
ਅੜਾ ਦਿੰਦੇ ਆ।
ਪਰ ਤੁਹਾਨੂੰ ਪਤਾ ਕਿਹੋ ਜਿਹਾ ਕਿਹੋ ਜਿਹਾ ਮਟੀਰੀਅਲ ਆਨਲਾਈਨ ਹੈਗਾ, ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ ਨਾ, ਦੇਖਣ ਲਾਇਕ ਵੀ ਨਹੀਂ ਹੁੰਦੀਆਂ ਚੀਜ਼ਾਂ, ਕਈ ਵਾਰੀ ਸ਼ਾਇਦ ਬੱਚਿਆਂ ਦੇ ਨਿਗਾਹ 'ਚ ਵੀ ਆ ਜਾਂਦੀਆਂ।
ਬਿਲਕੁਲ ਬਿਲਕੁਲ।
ਸੋ ਕਹਿਣ ਦਾ ਭਾਵ ਇਹ ਆ, ਜੇ ਤੁਹਾਡਾ ਕੋਈ ਚੈਨਲ ਬਲੌਕ ਕਰ ਦਿੰਦਾ ਭਾਵੇਂ YouTube ਆ, ਫਿਰ ਤੁਸੀਂ ਹੱਥ ਤੇ ਹੱਥ ਰੱਖੀ ਬੈਠੋਗੇ?
ਹੂੰ
ਤੁਸੀਂ ਆਪਦੀ ਆਵਾਜ਼ ਤਾਂ ਬਾਹਰ ਕੱਢਣੀ ਆ। ਸੋ ਇਹ ਬੜੀ ਬਾਹਲੀਆਂ ਸਿਆਣੀਆਂ ਗੱਲਾਂ ਨਹੀਂ ਆ। ਆਪਾਂ ਨੂੰ ਜੇ ਆਪਣੀ ਨਾ ਮੁਹਿੰਮ ਕੋਈ ਚੱਲਦੀ ਆ, ਉਹਨੂੰ ਧੱਕਾ ਲਾਉਣਾ ਚਾਹੀਦਾ ਵੀ ਆਪਾਂ ਹਾਂ ਵਿੱਚ ਆਈਏ, ਆਪਣੀ ਵੀ ਸੇਵਾ ਨੂੰ ਆਪਣੇ ਹੱਥ ਹੱਥ ਲੱਗਣ, ਨਾ ਕਿ ਆਪਾਂ ਚੈਲੰਜ ਕਰਨ ਲੱਗ ਜਾਈਏ ਵੀ ਆਈ ਨਹੀਂ।
ਹੂੰ ਹੂੰ
ਮੈਂ ਕਹਿੰਦਾ ਸ਼ਾਇਦ ਜਿੰਨਾ ਆਪਾਂ ਐਫਰਟ ਪਾਇਆ ਪੰਥ ਨੇ ਹਨਾ, ਚਾਲੀ ਸਾਲ ਪਹਿਲਾਂ ਜਦੋਂ ਉਦੋਂ ਸੰਘਰਸ਼ ਐਨ ਜੋਬਨ ਤੇ ਸੀ, ਜਿੰਨਾ ਐਫਰਟ ਪਾਇਆ ਗਿਆ, ਸ਼ਾਇਦ ਇਹਨਾਂ ਚੀਜ਼ਾਂ ਕਰਕੇ ਸ਼ਾਇਦ ਆਪਾਂ ਹੁਣ ਤੱਕ ਜਿਹੜੀ ਸਾਡੀ ਅਚੀਵਮੈਂਟ ਆ ਸ਼ਾਇਦ ਨਹੀਂ ਅਸੀਂ ਕਰ ਸਕੇ, ਕਿਉਂਕਿ ਉਦੋਂ ਵੀ ਸ਼ਾਇਦ ਇੱਦਾਂ ਹੀ ਭਰਾ ਮਾਰੂ ਜੰਗ ਹੋਣੀ ਆ, ਉਦੋਂ ਤਾਂ ਐਕਚੁਅਲੀ ਚੱਲਦੀਆਂ ਸੀ ਨਾ ਗੋਲੀਆਂ, ਸੋ ਇੱਕ ਦੂਜੇ ਨੂੰ ਵੀ ਕਈ ਵਾਰੀ ਇੱਦਾਂ ਹੀ ਟਾਰਗੇਟਿੰਗ ਹੋ ਜਾਂਦੀ ਹੋਣੀ ਆ।
ਹੂੰ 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 ਹੂੰ
ਸੋ ਸਾਨੂੰ ਸੰਕੋਚਣਾ ਚਾਹੀਦਾ ਕਿ ਜਿਹੜੇ ਲਫ਼ਜ਼ ਆ ਨਾ ਇਹ ਬਹੁਤ ਇਹ ਮੁੜਦੇ ਨਹੀਂਗੇ, ਫਿਰ ਬੜੀ ਬੇਇੱਜ਼ਤੀ ਬੜੀ ਹੁੰਦੀ ਆ ਜਦੋਂ ਨਾ ਫਿਰ ਉਹ ਉਹ ਤੁਹਾਨੂੰ ਯੂ ਟਰਨ ਕਰਨੇ ਪੈਂਦੇ।
ਹੂੰ
ਸੋ ਬੈਟਰ ਇਹ ਆ ਕਿ ਆਪਾਂ ਨੂੰ ਇਹ ਦੇਖਣਾ ਚਾਹੀਦਾ ਬੰਦਾ ਕਿਹੜਾ, ਉਹ ਨਹੀਂ ਵੀ ਪੰਥਕ ਜਿਹੜੀ ਸਪਿਰਿਟ ਆ ਉਹਨੂੰ ਆਪਾਂ ਜਾਗਰਤ ਰੱਖੀਏ।
ਅੱਗੇ ਲੈ ਕੇ ਜਾਈਏ। ਦੀਪ sidhu ਦਾ ਕਹਿੰਦੇ ਵਿਰੋਧ ਅਸੀਂ ਇਸ ਕਰਕੇ ਕਰਦੇ ਹਾਂ ਕਿ ਉਹਨੇ ਕੇਸ ਨਹੀਂ ਰੱਖੇ ਹੋਏ, ਉਹ ਮੋਨਾ ਹੈ। ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆ ਕੇ ਅੰਮ੍ਰਿਤਪਾਨ ਕਰਦੇ ਆ, ਕੇਸ ਰੱਖਦੇ ਆ, ਉਹ ਪ੍ਰਚਾਰ ਕਰਨ ਲੱਗਦੇ ਆ ਤੇ ਉਹ ਕਹਿੰਦੇ ਵੀ ਇਹਦੀ ਉਮਰ ਹਜੇ ਛੋਟੀ ਹੈ, ਇਹ ਆਪ ਮੁਹਾਰੇ ਚੱਲਦਾ, ਇਹ ਜਥੇਬੰਦੀਆਂ ਦੇ ਨਾਲ ਸਲਾਹ ਨਹੀਂ ਕਰਦਾ, ਪੰਚ ਪ੍ਰਧਾਨੀ ਵਾਲਾ ਸਿਸਟਮ ਹੈ ਪੰਥ ਦੇ ਵਿੱਚ, ਉਹਨੂੰ ਨਹੀਂ ਫੋਲੋ ਕਰਦਾ। ਸੋ ਆਪਾਂ ਪਿਛਲੇ ਚਾਲੀਆਂ ਸਾਲਾਂ ਦੇ ਵਿੱਚ ਦੇਖੀਏ ਦੇਖੀਏ ਤਾਂ ਕਦੇ ਵੀ ਇਹ ਨਹੀਂ ਹੋਇਆ ਕਿ ਪੰਚ ਪ੍ਰਧਾਨੀ ਦੀ ਸਲਾਹ ਵੀ ਕਿਸੇ ਨੇ ਲਈ ਹੋਵੇ। ਸੋ ਆਪ ਮੁਹਾਰੇ ਲੀਡਰ ਜਿਹੜੇ ਨੇ ਕਰਦੇ ਰਹੇ ਹੋ, ਚਾਹੇ ਸਹੀ ਹੋਇਆ ਚਾਹੇ ਗਲਤ ਹੋਇਆ। ਮੈਂ ਗੱਲ ਸੰਤ ਜਰਨੈਲ ਸਿੰਘ ਦੀ ਨਹੀਂ ਕਰ ਰਿਹਾ, ਉਹਨਾਂ ਤੋਂ ਇਲਾਵਾ ਦੀ ਗੱਲ ਕਰ ਰਿਹਾ। ਸੋ ਮਤਲਬ ਕਹਿਣ ਦਾ ਵੀ ਅੰਮ੍ਰਿਤਪਾਲ ਸਿੰਘ ਨੂੰ ਹੀ ਕਿਹਾ ਜਾ ਰਿਹਾ ਕਿ ਤੁਸੀਂ ਆਹ ਚੀਜ਼ਾਂ ਫੋਲੋ ਨਹੀਂ ਕਰਦੇ। ਮਤਲਬ ਕਿ ਇੱਕ ਮੋਨਾ, ਉਹਦਾ ਅਸੀਂ ਤਾਂ ਵਿਰੋਧ ਕਰਦੇ ਹਾਂ, ਇਹਨੇ ਅੰਮ੍ਰਿਤ ਛਕ ਲਿਆ, ਦੂਜਿਆਂ ਨੂੰ ਛਕਾ ਰਿਹਾ, ਨਸ਼ੇ ਛਡਾ ਰਿਹਾ, ਇਹਦਾ ਅਸੀਂ ਖਰੇ ਸ਼ਾਇਦ ਤਾਂ ਵਿਰੋਧ ਕਰਦੇ ਹਾਂ। ਹੁਣ ਵੋਟਾਂ ਦਾ ਵੀ ਵਿਰੋਧ ਹੋਣ ਲੱਗ ਪਿਆ।
ਅੱਛਾ ਭਾਜੀ, ਇੱਕ ਨਕਲੀ ਅੰਮ੍ਰਿਤ, ਇਹਦੇ ਉੱਤੇ ਕੁਝ ਕਹਿਣਾ ਚਾਹੋਗੇ ਜਾਂ ਫਿਰ ਆਪਾਂ ਅੱਗੇ ਵਧੀਏ?
ਇਹਦੇ ਉੱਤੇ ਹਾਂਜੀ ਮੈਂ ਇਹ ਕਹਿਣਾ ਚਾਹੂੰਗਾ, ਜਿਹੜੀ ਤੁਸੀਂ ਵੀ ਗੱਲ ਕੀਤੀ ਕਿ ਸਲਾਹ ਕਰਨ ਦੀ ਹੈ ਨਾ, ਇਹ ਮੈਂ ਹੋਰ ਵੀ ਵਿਸ਼ੇ ਤੇ ਦੇਖੀ ਸੀ।
ਹੂੰ
ਇੱਕ ਪਟੀਸ਼ਨ ਚੱਲਦੀ ਆ ਜਿਹੜੇ ਚੁਰਾਸੀ ਦੇ ਸੰਬੰਧ ਵਿੱਚ ਵੀ ਚਾਲੀ ਸਾਲ ਹੋ ਗਏ ਵੀ ਆਪਾਂ ਨੂੰ ਇਨਸਾਫ ਵੀ ਨਾ ਮਿਲਣ ਕਰਕੇ, ਵੀ ਹਜੇ ਆਪਣਾ ਉਹਦੇ ਤੇ ਦਸ ਹਜ਼ਾਰ ਸਿਗਨੇਚਰ ਹੋਇਆ, ਆਪਾਂ ਨੂੰ ਜਿੱਦਾਂ ਲੱਖ ਚਾਹੀਦਾ, ਸੋ ਨੱਬੇ ਹਜ਼ਾਰ ਹੋਰ ਸਿਗਨੇਚਰ ਚਾਹੀਦਾ। ਉਹਦੇ ਤੇ ਵੀ ਮੈਂ ਦੇਖਿਆ ਕਿਸੇ ਚੈਨਲ ਤੇ ਕਿਸੇ ਨੇ ਕਹਿ ਤਾ ਕਿ ਇਹ ਨਾ ਪ੍ਰੈਸ ਕਾਨਫਰੰਸ ਰੱਖਣੀ ਚਾਹੀਦੀ, ਰੱਖਣੀ ਕਾਨਫਰੰਸ ਰੱਖਣੀ ਚਾਹੀਦੀ, ਸਾਰੀਆਂ ਜਥੇਬੰਦੀਆਂ ਸੱਦੀਆਂ ਜਾਂਦੀਆਂ, ਫਿਰ ਆਪਾਂ ਸਲਾਹ ਲਾਉਂਦੇ। ਮੈਂ ਤੁਹਾਨੂੰ ਦੱਸ ਰਿਹਾ, ਜੇ ਪਰਿਵਾਰ 'ਚ ਵੀ ਆਪਾਂ ਬਾਹਲੀਆਂ ਸਲਾਹਾਂ ਲਾਈਏ ਜਾਂ ਪੰਥ 'ਚ ਵੀ, ਕੰਮ ਹੀ ਨਹੀਂ ਸਿਰੇ ਚੜ੍ਹਦਾ। ਉਹ ਆਪਾਂ ਇੱਕ ਦੂਜੇ ਲੱਤਾਂ ਖਿੱਚ ਲੀਆਂ ਜਾਂ ਆਪਾਂ ਐਂ ਕਰ ਲਈਏ, ਐਂ ਕਰ ਲਈਏ, ਭਾਵੇਂ ਅਸੀਂ ਫਿਰ ਘਰੇ ਜਾ ਕੇ ਬਹਿ ਜਾਈਏ, ਕੁਛ ਕਰੀਏ ਨਾ। ਸੋ ਜਿੱਥੇ ਕੋਈ ਚੰਗਾ ਕੰਮ ਕਰਦਾ ਉਹਦਾ ਆਪਾਂ ਨੂੰ ਯੋਗਦਾਨ ਦੇਣਾ ਚਾਹੀਦਾ। ਇਹ ਰਾਇਆਂ ਸਲਾਹਾਂ ਜੇ ਬਾਹਲੀਆਂ ਕਰਦੇ ਉਹ ਗੱਲ ਨਹੀਂ ਬਣਦੀ।
ਡੈਫੀਨੇਟਲੀ ਡੈਫੀਨੇਟਲੀ ਬਿਲਕੁਲ। ਅੱਛਾ ਭਾਜੀ, ਇੱਕ ਪਾਸੇ ਆਪਾਂ ਉਹਨਾਂ ਦੀ ਗੱਲ ਕੀਤੀ ਹੈ ਜਿਹੜੇ ਆਪਣੇ ਹੋ ਕੇ ਆਪਣਿਆਂ ਦਾ ਵਿਰੋਧ ਕਰ ਰਹੇ ਆ, ਹੁਣ ਦੂਸਰੇ ਪਾਸੇ ਇੱਕ ਨਕਲੀ ਅੰਮ੍ਰਿਤਪਾਲ ਜਿਹੜਾ ਹੈ ਉਹਦੇ ਉਹਨੇ ਵੀ ਫਾਰਮ ਭਰ ਦਿੱਤੇ ਆ। ਖਾਸ ਗੱਲ ਉਹਦੇ ਵਿੱਚ ਇਹ ਨਾਂ ਤਾਂ ਸੇਮ ਹੈ, ਉਹਨੇ ਪਟਕੇ ਦਾ ਰੰਗ ਵੀ ਸੇਮ ਹੀ ਬੰਨਿਆ ਉਹ ਉਹਦੇ ਵਿੱਚ। ਸੋ ਕੀ ਹੈ ਇਹ ਚੱਕਰ, ਕੀ ਹੈਗਾ?
ਹਾਂਜੀ, ਸੋ ਉਹ ਮੈਂ ਵੀ ਉਹ ਚੀਜ਼ ਦੇਖੀ ਸੀ, ਉਹ ਆਮ ਆਦਮੀ ਪਾਰਟੀ ਦਾ ਖਾਸ ਬੰਦਾ ਕਹਿੰਦੇ, ਸ਼ਾਇਦ ਉਹਨਾਂ ਦੀ ਕੋਈ ਸੀਨੀਅਰ ਲੀਡਰਸ਼ਿਪ ਦਾ left hand right hand man ਕਹਿ ਲਓ।
ਹਾਂ ਹਾਂ, ਸਪੋਕਸਮੈਨ ਹੈ ਉਹਨਾਂ ਦਾ,
ਹਾਂਜੀ, ਤੇ ਉਹ ਜਦੋਂ ਤੁਸੀਂ ਉਹਦੇ ਫੇਸਬੁੱਕ ਖੋਲਦੇ ਹੋ, ਸਾਰਾ ਆਮ ਆਦਮੀ ਪਾਰਟੀ ਨਾਲ ਭਰਿਆ ਪਿਆ, ਖੜਾਇਆ ਉਹਨਾਂ ਨੇ ਇੰਡੀਪੈਂਡੈਂਟ ਤੌਰ ਤੇ। ਇਹ ਜਾਣ ਬੁੱਝ ਕੇ ਜਿੱਦਾਂ ਨਹੀਂ ਜਿਹੜੇ ਕਈ ਵਾਰੀ ਨਹੀਂ ਵਿਚਾਰੇ ਪੜ੍ਹੇ ਲਿਖੇ ਹੁੰਦੇ, ਸ਼ਾਇਦ ਉਹ ਵੀ ਖਣੀ ਕੰਫਿਊਜ਼ ਹੋ ਜੂਗੇ, ਯਾ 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 ਵੀ ਉਹ ਕੰਫਿਊਜ਼ ਹੋ ਕੇ ਪਾ ਦੂਗੇ।
ਬਜ਼ੁਰਗ ਆ ਜਿਨ੍ਹਾਂ ਨੂੰ ਸ਼ਕਲਾਂ ਦੀ ਨਹੀਂ ਪਛਾਣ। ਹੂੰ
ਹੁਣ ਮੇਰੇ ਅੱਜ ਹੀ ਸੁਣਨ 'ਚ ਤਾਜ਼ੀ ਖਬਰ ਆਈ ਹੈ, ਕਹਿੰਦੇ ਵੀ ਉਸ ਉਸ ਨੌਜਵਾਨ ਨੇ ਵੀ ਹੁਣ ਮਾਫੀ ਮੰਗੀ ਹੈ, ਕਿਉਂਕਿ ਗਾਲਾਂ ਬਹੁਤ ਪੈਂਦੀਆਂ ਹੋਣੀਆਂ ਕਰਕੇ।
ਬਹੁਤ, ਹਾਂ
ਜੇ ਇੰਨਾ ਕੁਛ ਚੱਲ ਰਿਹਾ, ਸਾਨੂੰ ਪਤਾ ਕਿਉਂ ਭਾਈ ਭਾਈ ਸਾਹਿਬ ਉਹਨਾਂ ਨੂੰ ਖੜਨਾ ਪੈ ਰਿਹਾ, ਹੋਰ ਵੀ ਸਿੰਘਾਂ ਨੂੰ ਖੜਨਾ ਪੈ ਰਿਹਾ। ਤੇ you know Bibi Khalra ji ਵੀ ਉਹਨਾਂ ਦੀ you know ਕੈਨਵਸਿੰਗ ਕਹਿ ਲਓ ਜਾਂ ਕਰ ਰਹੇ ਆ ਉਹਨਾਂ ਦੀ ਸਪੋਰਟ।
ਹਾਂਜੀ ਹਾਂਜੀ ਹਾਂਜੀ
ਸੋ ਕਹਿਣ ਦਾ ਭਾਵ ਇਹ ਆ, ਜਿੱਥੇ ਇੱਕ ਪਾਸੇ ਪੰਥਕ ਸਿੰਘ ਸਿੰਘਣੀਆਂ ਖੜੇ ਆ, ਪੰਥ ਖੜਾ ਉਹਨਾਂ ਦਾ, ਤੇ ਦੂਜੇ ਪਾਸੇ ਅਸੀਂ ਖੜ ਜਾਈਏ ਸੋਭਦਾ ਨਹੀਂ।
ਹੂੰ
ਤੇ ਆਪਣੀਆਂ ਹੀ ਪੰਥਕ ਪਾਰਟੀਆਂ ਵੀ ਕਹਿੰਦੇ ਵਿਰੋਧ ਕਰ ਰਹੀਆਂ ਮੇਰੇ ਸੁਣ ਚ ਆਏ।
ਹੂੰ ਹਾਂ, ਡੈਫੀਨੇਟਲੀ ਡੈਫੀਨੇਟਲੀ। ਵਿਰਸਾ ਸਿੰਘ ਵਲਟੋਹਾ ਸਿੱਧੇ ਹੋਏ ਹੋਏ ਨੇ, ਉਹ ਤਾਂ ਬਹੁਤ ਕੁਝ ਕਹਿ ਰਹੇ ਆ ਕਿ ਕਿਹੜਾ ਤੀਰ ਮਾਰ ਲਿਆ ਭਾਈ ਅੰਮ੍ਰਿਤਪਾਲ ਨੇ ਅੰਮ੍ਰਿਤ ਛਕਾ ਕੇ, ਉਹ ਉਹ ਉਨੱਤੀ ਸਾਲ ਦੀ ਜ਼ਿੰਦਗੀ ਉਹਨੇ ਕੇਸ ਕਤਲ ਕੀਤੇ ਆ, ਹੁਣ ਆ ਕੇ ਇੱਕਦਮ ਉਹਨੇ ਅੰਮ੍ਰਿਤ ਛਕਿਆ ਤੇ ਸਾਨੂੰ ਤਾਂ ਉਹ ਪ੍ਰਵਾਨ ਨਹੀਂ, ਉਹ ਕਿਹੜਾ ਵੱਡਾ ਯੋਧਾ ਹੋ ਗਿਆ। ਸੋ ਇਸ ਤਰ੍ਹਾਂ ਦੀਆਂ ਗੱਲਾਂ ਆਪਣੇ ਹੀ ਨੌਜਵਾਨਾਂ ਦੇ ਲਈ ਵਰਤੀਆਂ ਜਾ ਰਹੀਆਂ।
ਹਾਂ, ਮੈਂ ਤੁਹਾਨੂੰ ਇੱਕ ਸੌਰੀ ਗੱਲ ਕਰ ਸਕਦਾ, ਮੈਂ ਤੁਹਾਡੀ ਗੱਲ ਕੱਟੀ।
ਜੀ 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 ਜ਼ਰੂਰ ਜ਼ਰੂਰ।
ਜਿਹੜੇ ਆਪਣੇ ਜਿਹੜੇ ਪੰਥਕ ਸਿੰਘ ਆ ਨਾ, ਆਪਣੇ ਸ਼ਹੀਦ ਸਿੰਘ ਵੀ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਵੱਡੇ ਵੱਡੇ ਕਾਰਨਾਮੇ ਕੀਤੇ, ਜਿਹੜੀਆਂ ਪ੍ਰਾਪਤੀਆਂ ਕੀਤੀਆਂ, ਮੈਂ ਕਹੂੰਗਾ ਜਿਨ੍ਹਾਂ ਨੇ ਸਾਡੀ ਦਸਤਾਰ ਦੁਆਰਾ ਸਾਡੇ ਸਿਰ ਤੇ ਰੱਖੀ ਤੇ ਸਜਾਈ, ਜੇ ਉਹ ਆਪਣੇ ਸ਼ਹੀਦ ਨਾ ਹੁੰਦੇ ਨਾ, ਅਸੀਂ ਅੱਜ ਸਿਰ ਚੱਕ ਕੇ ਨਹੀਂ ਸੀ ਇਹ ਜਿਉਣ ਵਾਲੇ।
ਹਾਂ
ਉਹਨਾਂ ਨੇ ਉਹਨਾਂ ਨੇ ਉਦੋਂ ਚਾਲੀ ਸਾਲ ਪਹਿਲਾਂ ਜਾਂ ਉਦੋਂ ਪਹਿਲਾਂ ਜਾਂ ਥੋੜ੍ਹਾ ਚਿਰ ਬਾਹਰ ਬਾਅਦ ਕਾਰਨਾਮੇ ਕੀਤੇ ਤਾਂ ਅੱਜ ਸਾਡਾ ਸਿਰ ਉੱਚਾ ਵਾ।
ਹੂੰ
ਤੇ ਉਹ ਵੀ ਸਾਰੇ ਨਹੀਂ ਸੀ ਉਸ ਟਾਈਮ ਤੇ ਅੰਮ੍ਰਿਤਧਾਰੀ, ਕਈਆਂ ਨੇ ਬਾਅਦ ਚ ਅੰਮ੍ਰਿਤ ਛਕਿਆ, ਉਸ ਸਿੱਖੀ ਸਰੂਪ ਚ ਬਾਅਦ ਚ ਆਏ ਆ।
ਬਿਲਕੁਲ। ਹੂੰ
ਸੋ ਇਹ ਜਿਹੜੀ ਨਾ ਚੀਜ਼ ਆ, ਇਹਦੇ ਤੇ ਆਪਾਂ ਮੈਜਰ ਨਾ ਕਰੀਏ।
ਹਾਂ
ਹੋ ਸਕਦਾ, ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਹੋ ਸਕਦਾ ਕੋਈ ਜੇ ਮੋਨਾ ਹੋਵੇ ਸਾਡੇ ਨਾਲੋਂ ਵੱਧ ਉਹਦੇ 'ਚ ਸਿੱਖ ਸਪਿਰਿਟ ਹੋਵੇ, ਹੋ ਸਕਦਾ ਮਹਾਰਾਜ ਨੇ ਜਿਹੜੀ ਉਹਦੀ ਪਾਸ ਆ। ਇਹ ਨਹੀਂ ਅਸੀਂ ਕਹਿੰਦੇ ਵੀ ਨਹੀਂ ਅੰਮ੍ਰਿਤ ਛਕਣਾ ਚਾਹੀਦਾ, ਛਕਣਾ ਚਾਹੀਦਾ, ਪਰ ਮਹਾਰਾਜ ਨੇ ਪਤਾ ਨਹੀਂ ਕੀ ਤੋਂ ਸੇਵਾ ਕਿਹੜੇ ਟਾਈਮ ਲੈ ਲੈਣੀ ਆ।
ਹਾਂ ਬਿਲਕੁਲ ਬਿਲਕੁਲ ਜੀ, ਜਿਹੜੇ ਮੋਨੇ ਨੇ ਉਹ ਵੀ ਸਿੱਖੀ ਦੇ ਵਿੱਚ ਆਉਣਗੇ। ਕਈ ਵਾਰੀ ਮਾਹੌਲ ਦੀ ਗੱਲ ਹੁੰਦੀ ਹੈ, ਜਿਵੇਂ ਦੀਪ ਕਹਿੰਦਾ ਹੁੰਦਾ ਸੀ ਕਿ ਇਹ ਇਹ ਸਾਡੇ ਚਿਹਰਿਆਂ ਵੱਲ ਨਾ ਵੇਖੋ, ਇਹ ਗੁਲਾਮੀ ਹੈ, ਇਹ ਜਿਹੜੀ ਪਿਛਲੇ ਸੌ ਸਾਲ ਤੋਂ ਡੇਢ ਸੌ ਸਾਲ ਤੋਂ ਚੱਲੀ ਆਉਂਦੀ ਹੈ, ਉਹਦੇ ਕਰਕੇ ਸ਼ਕਲਾਂ ਬਣੀਆਂ ਹੋਈਆਂ, ਤੇ ਜਦੋਂ ਸਮਾਂ ਆਇਆ ਇਹ ਸਾਰੇ ਸਿੱਖ ਬਣਨਗੇ। ਪਰ ਇਹ ਹੈ ਕਿ ਜੇ ਆਪਾਂ ਵਿਰੋਧ ਕਰਦੇ ਰਵਾਂਗੇ ਆਪਣੇ ਬੱਚਿਆਂ ਦਾ ਤੇ ਫਿਰ ਗੱਲ ਕਿੱਧਰ ਨੂੰ ਜਾਂਦੀ ਹੈ। ਮੈਂ ਇੱਥੇ ਹੁਣ ਹੋਰ ਗੱਲ ਕਰਦਾ, ਮੈਂ ਨਾ ਲਾਲਜੀਤ ਭੁੱਲਰ ਜਿਹੜੇ ਉੱਥੋਂ ਖਡੂਰ ਸਾਹਿਬ ਤੋਂ ਖੜੇ ਆਮ ਆਦਮੀ ਵੱਲੋਂ, ਉਹਨਾਂ ਕੋਲੋਂ ਵਿਰੋਧ ਨਹੀਂ ਅਜੇ ਤੱਕ ਮੈਂ ਸੁਣਿਆ। ਹੋ ਸਕਦਾ ਮੈਂ ਗਲਤ ਹੋਵਾਂ, ਅੰਮ੍ਰਿਤਪਾਲ ਸਿੰਘ ਦੇ ਵਿਰੋਧ ਦੇ ਵਿੱਚ ਉਹਨੇ ਕੁਝ ਨਹੀਂ ਇਸ ਤਰ੍ਹਾਂ ਦਾ ਕਿਹਾ ਮੇਰੇ ਖਿਆਲ ਦੇ ਵਿੱਚ। ਤੇ ਇਧਰੋਂ ਇੱਕ ਸਿੱਖ ਹੋ ਕੇ ਸਿੱਖ ਦਾ ਵਿਰੋਧ, ਪੰਥਕ ਕਹਾਉਣ ਵਾਲੇ ਪੰਥਕ ਦਾ ਵਿਰੋਧ, ਕੁਲਬੀਰ ਸਿੰਘ ਜੀਰਾ ਉਹ ਵੀ ਕਹਿੰਦਾ ਮੈਂ ਅੰਮ੍ਰਿਤਧਾਰੀ ਹਾਂ, ਤੇ ਉਹ ਵੀ ਵਿਰੋਧ ਕਰ ਰਿਹਾ, ਲਓ ਜੀ ਇਹ ਕਿੱਥੇ ਸੀ, ਇਹ ਤਾਂ ਸੰਵਿਧਾਨ ਨੂੰ ਨਹੀਂ ਮੰਨਦਾ ਆਹ ਤੇ ਉਹ, ਮਤਲਬ ਇਹ ਦੇਖੋ ਕੀ ਚੱਲ ਰਿਹਾ।
ਇਹ ਇਹ ਸੋ ਮੈਂ ਇਹ ਵੀ ਸੁਣਿਆ ਕਿ ਜਿਹੜੀ ਆਪਣੀ ਇੱਦਾਂ ਦੀਆਂ ਪੰਥਕ ਪਾਰਟੀਆਂ, ਜਿਹੜੇ ਜਿਹਨੂੰ ਵਿਰਸਾ ਸਿੰਘ ਵਲਟੋਹਾ ਦੀ ਤੁਸੀਂ ਗੱਲ ਕਰ ਰਹੇ ਹੋ, ਕਹਿੰਦੇ ਇਹਨਾਂ ਨੇ ਆਪਦੇ ਜਿਹੜੇ ਸਟਰੋਂਗ ਹੋਲਡ ਵੀ ਸੀਗੇ ਉੱਥੇ ਵੀ ਆਪਣੇ ਆਪ ਨੂੰ ਵੀ ਸੈਬੋਟਾਜ ਕਰ ਲਿਆ, ਉੱਥੇ ਹੋਰ ਬੰਦੇ ਖੜੇ ਕਰਤੇ, ਜਾਣੀ ਬਈ ਕੋਈ ਹੋਰ ਜਿੱਤ ਜਾਵੇ, ਭਾਵੇਂ ਉਹ ਆਪ ਹੋਵੇ ਕੋਈ ਹੋਰ ਹੋਵੇ।
ਹੂੰ
ਸੋ ਇਹ ਵੀ ਦੇਖਣ ਵਾਲੀ ਗੱਲ ਆ ਵੀ ਇਹ ਕਿਉਂ ਹੋ ਰਿਹਾ, ਵੀ ਇਹ ਤਾਂ ਅਸੀਂ ਤਾਂ ਸੋਚਦੇ ਸੀਗੇ ਵੀ ਅਸੀਂ ਸਾਡੀ ਪਾਰਟੀ ਆ ਹਨਾ, ਅਕਾਲੀਆਂ ਦੀ ਪਾਰਟੀ, ਬਈ ਇਹਨੂੰ ਆਪਾਂ ਸਟਰੋਂਗ ਬਣਾਈਏ, ਪਰ ਇਹ ਜਦੋਂ ਹੁਣ ਆਹ ਦੇਖਿਆ ਆਪਾਂ ਬਈ ਇੱਥੇ ਵੀ ਅਸੀਂ ਸ਼ਰਮ ਨਹੀਂ ਖਾਂਦੇ।
ਹੂੰ ਬਿਲਕੁਲ।
ਇਨ ਇਹਨਾਂ ਨੇ ਐਗਰੀ ਕੀਤਾ ਸੀ, ਜਿੱਥੇ ਤੱਕ ਮੇਰੀ ਨੌਲੇਜ ਆ ਪਰਿਵਾਰ ਨਾਲ, ਜਦੋਂ ਮੋਰਚਾ ਉਦੋਂ ਉੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਚੱਲ ਰਿਹਾ ਸੀਗਾ ਕਿ ਅਸੀਂ ਨਹੀਂ ਕੋਈ ਕੈਂਡੀਡੇਟ ਖੜਾ ਕਰਾਂਗੇ, ਫਿਰ ਵੀ ਇਹਨਾਂ ਨੇ ਖੜੇ ਕਰਤੇ।
ਹੂੰ ਕੈਂਡੀਡੇਟ ਖੜਾ।
ਉਹ ਵੀ ਜਿੱਦਾਂ ਆਏ ਬਈ ਜਿਹੜਾ ਕੋਈ ਸਟਰੋਂਗ ਕੈਂਡੀਡੇਟ ਹੋਵੇ। ਸੋ ਇਹ ਬੜੀਆਂ ਸੋਚਣ ਵਾਲੀਆਂ ਗੱਲਾਂ, ਪਰ ਮੈਨੂੰ ਲੱਗਦਾ ਥੋੜ੍ਹੀ ਜਿਹੀ ਇਹ ਸਾਨੂੰ ਸ਼ਰਮ ਕਰਨੀ ਚਾਹੀਦੀ ਹੈ, ਕਿਉਂਕਿ ਐਲੀਗੇਸ਼ਨਾਂ ਤਾਂ ਪਹਿਲਾਂ ਹੀ ਬਹੁਤ ਆ, ਤੇ ਹੁਣ ਵੀ ਅਸੀਂ ਅਸੀਂ ਹੁਣ ਵੀ ਜੇ ਅਸੀਂ ਨੌਜਵਾਨੀ ਨੂੰ ਪਿੱਛੇ ਨੂੰ ਖਿੱਚਾਂਗੇ ਫਿਰ ਗਾਂਹ ਕੀ ਬਣੂਗਾ।
ਹੂੰ ਹੂੰ
ਮੈਂ ਇੱਕ ਪੋਸਟ ਦੇਖੀ ਸੀ ਭਾਈ ਸਾਹਿਬ, ਮੈਂ ਜ਼ਰੂਰ ਜ਼ਿਕਰ ਕਰਨਾ ਚਾਹੁੰਦਾ ਕਿ ਉਹ ਦੀਪ ਦੇ ਸੰਬੰਧ ਵਿੱਚ ਸੀ, ਤੇ ਉਹਦੇ ਵਿੱਚ ਲਿਖਿਆ ਸੀਗਾ ਕਿ ਜਦੋਂ ਦੀਪ ਪੂਰਾ ਹੋਇਆ ਨਾ, ਉਦੋਂ ਪੰਥ ਦਾ ਇੱਕ ਹਿੱਸਾ ਮਰ ਗਿਆ, ਹਨਾ।
ਹੂੰ ਜੀ। ਹੂੰ ਹੂੰ ਹੂੰ
ਉਹ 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 ਕੀ ਸੀਗਾ, ਉਹ ਕਹਿੰਦੇ ਬਈ ਜਿਹੜਾ ਹਿੱਸਾ ਸੀ ਵੀ ਅਸੀਂ ਭੁੱਲ ਜਾਂਗੇ, ਅਸੀਂ ਛੱਡ ਦਾਂਗੇ, ਚਲੋ ਦਫਾ ਕਰੋ, ਵੀ ਕਹਿੰਦੇ ਦੀਪ ਦੇ ਆਉਣ ਨਾਲ ਜਿਹੜੀ ਸਪਿਰਿਟ ਭਰੀ ਗਈ ਨਾ, ਜਿਹੜੀ ਉਹ ਸੰਤ ਜੀ ਗੱਲਾਂ ਕਰਦੇ ਹੁੰਦੇ ਜਾਂ ਉਹ ਸ਼ਹੀਦ ਸਿੰਘ ਸਿੰਘਣੀਆਂ ਉਸ ਟਾਈਮ ਦੇ ਜਿਹੜੇ, ਉਹ ਦੁਬਾਰਾ ਰਿਵਾਈਵਲ ਜਿਹਾ ਹੋ ਗਿਆ।
ਹੂੰ ਹੂੰ ਹੂੰ
ਮੈਂ ਕਹਿੰਦਾ ਚਾਲੀ ਸਾਲਾਂ 'ਚ ਉਹ ਉਹ ਥੋੜ੍ਹਾ ਜਿਹਾ ਸਲੋ ਜਿਹਾ ਹੋ ਗਿਆ ਸੀ ਕੰਮ, ਹਨਾ।
ਹਾਂ ਹਾਂ ਬਿਲਕੁਲ ਬਿਲਕੁਲ।
ਤੇ ਮੈਂ ਕਹਿੰਦਾ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਅਸੀਂ ਇੱਥੇ ਜ਼ਿਆਦਾ ਦੇਖਦੇ ਸੀ ਖਾਲਿਸਤਾਨ ਵਾਲੀ ਫਲੈਗ ਵੀ, ਜਿਹੜੀ ਸਪਿਰਿਟ ਜ਼ਿਆਦਾ ਹੁੰਦੀ ਸੀਗੀ, ਉਹ ਦੀਪ ਦੇ ਆਉਣ ਨਾਲ ਭਾਵੇਂ ਉਹ ਮੋਨਾ ਸੀ, ਪਤਾ ਨਹੀਂ ਉਹਦੇ 'ਚ ਕੀ ਚੀਜ਼ ਸੀ, ਹਜੇ ਵੀ ਆਪਾਂ ਮਿਸ ਕਰਦੇ ਉਹਨੂੰ, ਮੈਂ ਕਹੂੰਗਾ, ਹਨਾ।
ਹੂੰ ਹੂੰ ਡੈਫੀਨੇਟਲੀ ਡੈਫੀਨੇਟਲੀ
ਤੇ ਉਹ ਉਹ ਵੀ ਦੇਖੋ ਭਾਈ ਅਵਤਾਰ ਸਿੰਘ ਖੰਡਾ ਵੀ ਉਹਨਾਂ ਕਲੋਜ਼ ਸੀਗੇ, ਤੇ ਭਾਈ ਅੰਮ੍ਰਿਤਪਾਲ ਸਿੰਘ ਵੀ ਕਲੋਜ਼ ਸੀਗੇ। ਸੋ ਇਹ ਜਿਹੜੀ ਹੈ ਨਾ ਇਹ ਲਿਨੇਜ ਪਿਛਲੀ ਹੋਈ ਤੁਰੀ ਆਉਂਦੀ ਹੈ, ਇਹ ਕੋਈ ਆਪਾਂ ਇੱਕ ਦੂਜੇ ਦਾ ਵਿਰੋਧ ਕਰੀਏ ਨਾ ਕਰੀਏ, ਪੰਥ ਨੇ ਨਾ ਕਿਵੇਂ ਨਾ ਕਿਵੇਂ ਚੱਲੇ ਹੀ ਜਾਣਾ।
ਚੱਲੀ ਜਾਣਾ ਹੈ। ਤੇ ਜਿਹਦੇ ਸਿਰ ਵਡਿਆਈ ਹੋਈ ਉਹਨੇ ਲੈ ਜਾਣੀ ਹੈ, ਭਾਵੇਂ ਵਿਰੋਧ ਜਿੰਨਾ ਮਰਜ਼ੀ ਕਰਦੇ ਰਹਿਣ। ਦੇਖਿਆ ਗਿਆ ਵਿਰੋਧ ਕਰਨ ਵਾਲੇ ਵਿਰੋਧ ਦੀ ਵਾਲੀ ਵਿਰੋਧੀਆਂ ਵਾਲੀ ਲਾਈਨ 'ਚ ਹੀ ਰਹਿ ਜਾਂਦੇ ਆ, ਤੇ ਜਿਹਨੇ ਸਪਿਰਿਟ ਜਿਵੇਂ ਜਿਹਨੇ ਵਡਿਆਈ ਖੱਟਣੀ ਹੋਵੇ ਉਹ ਖੱਟ ਹੀ ਜਾਂਦਾ। ਹੁਣ ਦੀਪ sidhu ਕਿੱਥੋਂ ਆਇਆ, ਕਿੱਥੇ ਆ ਕੇ ਤੇ ਅੱਜ ਗੁਰਦੁਆਰਿਆਂ ਦੇ ਵਿੱਚ ਤਸਵੀਰਾਂ ਲੱਗੀਆਂ ਹੋਈਆਂ। ਸੋ ਇਹ ਕੋਈ ਜੇ ਆਪਾਂ ਉਹਨਾਂ ਲੋਕਾਂ ਦੇ ਜਿਹੜੇ ਵਿਰੋਧ ਕਰਦੇ ਨੇ ਉਹਨਾਂ ਦੇ ਕਹਿਣ ਤੇ ਚੱਲਦੇ ਤਾਂ ਚੀਜ਼ਾਂ ਕਦੇ ਪੋਸੀਬਲ ਨਹੀਂ ਸੀ ਹੋਣੀਆਂ। ਸੋ ਦੀਪ ਆਪਣੀ ਡਿਊਟੀ ਨਿਭਾ ਗਿਆ, ਅੰਮ੍ਰਿਤਪਾਲ ਸਿੰਘ ਆਪਣੀ ਡਿਊਟੀ ਨਿਭਾ ਰਿਹਾ। ਸੋ ਨੌਜਵਾਨੀ ਨੂੰ ਤੇ ਜਿਹੜੇ ਸਿੱਖ ਨੇ ਉਹਨਾਂ ਨੂੰ ਵੀ ਆਪਣੀ ਜਿਹੜੀ ਡਿਊਟੀ ਨਿਭਾਉਣੀ ਚਾਹੀਦੀ ਹੈ।
ਡਿਊਟੀ ਨਿਭਾਉਣੀ ਚਾਹੀਦੀ ਹੈ। ਦੇਖੋ ਖਾਲਸਾ ਜੀ ਕਿ ਦਸ ਬੰਦੇ ਅਸੀਂ ਇੱਥੇ ਕੋਈ ਸੇਵਾ ਕਰਨੀ ਹੋਵੇ ਨਾ, ਪੰਜ ਦਸ ਬੰਦੇ ਕਈ ਵਾਰੀ ਇਕੱਠੇ ਕਰਨੇ ਔਖੇ ਹੋ ਜਾਂਦੇ ਆ।
ਹੂੰ
ਜੇ ਜਿਸ ਵਿਅਕਤੀ ਨਾਲ ਹਨਾ ਕੋਈ ਕੋਈ ਪੰਥਕ ਸੇਵਾਦਾਰ ਇੱਦਾਂ ਸਟਾਰਟ ਕਰੀਏ, ਜੇ ਲੀਡਰ ਤਾਂ ਉਹ ਬਾਅਦ ਚ ਬਣੂ ਨਾ ਜਦੋਂ ਉਹਦੇ ਨਾਲ ਇਕੱਠ ਇਕੱਠ ਤੁਰੂਗਾ।
ਹੂੰ ਬਿਲਕੁਲ।
ਕਹਿੰਦੇ ਬੰਦਾ ਸਿੰਘ ਬਹਾਦਰ ਨਾਲ ਵੀ ਇੱਦਾਂ ਹੀ ਦੇਖੋ ਮਹਾਰਾਜ ਨੇ ਪੰਜ ਸਿੰਘ ਤੋਰੇ, ਪੰਜ ਤੀਰ ਇੱਕ ਨਗਾਰਾ ਹਨਾ, ਤੇ ਉੱਥੇ ਕਹਿੰਦੇ ਤੁਰੇ ਤੁਰੇ ਜਾਂਦੇ ਜਿੱਦਾਂ ਉਹ ਜੋ ਟਾਕਰੇ ਕਰੇ ਗਏ ਜ਼ੁਲਮ ਨਾਲ ਜ਼ਾਲਮਾਂ ਨਾਲ, ਉਹ ਉਹਨਾਂ ਦਾ ਵਧੀ ਗਿਆ।
ਹੂੰ ਹੂੰ
ਕਹਿੰਦੇ ਵੀ ਜਿਹੜੇ ਨੰਬਰ ਸੀਗੇ ਵੱਧ ਗਏ ਸੀਗੇ। ਤੇ ਦੇਖੋ ਉਸ ਤੋਂ ਬਾਅਦ ਲਾਲ ਕਿਲੇ ਤੇ ਆਪਣੇ ਨਿਸ਼ਾਨ ਸਾਹਿਬ ਝੁੱਲ ਗਏ ਸੀਗੇ ਹਨਾ। ਤੇ ਕਹਿਣ ਦਾ ਭਾਅ ਇਹ ਆ ਕਿ ਆਪਾਂ ਇਹ ਨਾ ਦੇਖੀਏ ਵੀ ਕੌਣ ਕਰ ਰਿਹਾ, ਇਹ ਦੇਖੀਏ ਵੀ ਮਹਾਰਾਜ ਕਿਹਦੇ ਥਰੂ ਵਰਤ ਰਹੇ ਆ।
ਹੂੰ ਕੰਮ ਹੋ ਰਿਹਾ, ਮਤਲਬ ਦੇਖੀਏ ਵੀ ਕੰਮ ਹੋ ਰਿਹਾ ਹੈ ਸਾਡਾ ਕਰਨ ਵਾਲਾ ਜਿਹੜਾ।
ਹਾਂਜੀ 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 ਬਿਲਕੁਲ।
ਬਿਲਕੁਲ ਬਿਲਕੁਲ ਜੀ, ਵਾਕਈ ਦੇਖਾਂਗੇ ਆਪਾਂ। ਬਾਕੀ ਜਿੱਤ ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਹਜੇ ਨਜ਼ਰ ਆ ਰਹੀ ਹੈ, ਕਿਉਂਕਿ ਜਿੰਨੇ ਸਰਵੇ ਨੇ ਟੀਵੀ ਚੈਨਲ ਕਰ ਰਹੇ ਹੈ ਆਮ ਤੌਰ ਦੇ ਉੱਤੇ, ਉਹ ਜਿਹੜੇ ਐਨਾਲਿਸਟ ਜਿਹੜੇ ਬਹਿੰਦੇ ਨੇ ਜਿਨ੍ਹਾਂ ਨੇ ਵੱਖ-ਵੱਖ YouTube channel ਬਣਾਏ ਹੋਏ ਆ, ਉਹ ਵੀ ਇਹ ਗੱਲਾਂ ਮੰਨ ਲਏ ਮੰਨ ਰਹੇ ਆ ਕਿ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ, ਅੱਛਾ ਸੰਗਰੂਰ ਵਾਲੀ ਸੀਟ ਤੋਂ ਵੀ ਕਹਿੰਦੇ ਆ ਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਲੀਡ ਕਰਨਗੇ।
ਅੱਛਾ, ਸੋ ਹਾਂਜੀ, ਉੱਥੇ ਵੀ ਕੁਛ ਚੱਲ ਰਿਹਾ ਸੀਗਾ ਹਨਾ, ਕਹਿੰਦੇ ਵੀ ਉੱਥੇ ਵੀ ਕੋਈ ਕੰਟਰੋਵਰਸੀ ਸੀ, ਸ਼ਾਇਦ ਖਹਿਰਾ ਸਾਹਿਬ ਨੂੰ ਖੜਾਤਾ ਸੀਗਾ।
ਪਾਲ ਸਿੰਘ ਖਹਿਰਾ ਆ ਗਏ ਉੱਥੇ, ਬਿਲਕੁਲ।
ਹਾਂਜੀ, ਸੋ ਉਹ ਉਹ ਇੱਦਾਂ ਹੋ ਜਾਂਦਾ, ਇਹ ਆ ਪ੍ਰੋਬਲਮ। ਤਾਂ ਹੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਇੰਡੀਪੈਂਡੈਂਟ ਖੜੇ I think, because ਜਦੋਂ ਤੁਸੀਂ ਕਿਸੇ ਪਾਰਟੀ ਥੱਲੇ ਆ ਗਏ ਫਿਰ ਉਹ ਜਿਹੜੀ ਪੋਲੀਟਿਕਸ ਆ, ਜਿਹੜੀ ਕੰਟਰੋਵਰਸੀ ਆ, ਉਹ ਨਾਲ ਹੀ ਤੁਰ ਪੈਂਦੀ ਹੈ।
ਹੂੰ ਹੂੰ ਹੂੰ
ਕਈ ਵਾਰੀ ਗਲਤ ਕੰਮ ਕੀਤੇ ਹੁੰਦੇ ਆ, ਬੇਅਦਬੀ ਦੇ ਮਸਲੇ ਕਹਿ ਲਓ, ਜਿਹੜੀਆਂ ਸਾਡੀਆਂ ਆਪਦੀਆਂ ਹੀ ਪਾਰਟੀਆਂ। ਸੋ ਇਹ ਇਹ ਜਿਹੜੀ ਚੀਜ਼ ਆ, ਇਹ ਜਿੱਦਾਂ ਇੱਕ ਕਿਸਮ ਦੇ ਸਾਡੇ ਦੋ ਜਿਹੜੇ ਪੰਥਕ ਲੀਡਰ ਸੀ ਤੁਸੀਂ ਕਹਿ ਸਕਦੇ ਉਹਨਾਂ ਨੂੰ ਡੈਡ ਕਰਤਾ, ਉਹ ਇੱਕ ਦੂਜੇ ਦੇ ਖਿਲਾਫ ਹੀ ਕਰਾਤੇ, ਇਹ ਕਹਿ ਸਕਦੇ ਤੁਸੀਂ ਹਨਾ।
ਹਾਂ ਹਾਂ ਬਿਲਕੁਲ ਬਿਲਕੁਲ। ਹੂੰ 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 ਹੂੰ
ਸੋ ਚਲੋ ਜਿਹੜੇ ਸਿਮਰਨਜੀਤ ਸਿੰਘ ਮਾਨ ਹੁਣਾਂ ਦੀ ਗੱਲ ਆ, ਮੈਂ ਕਹਿੰਦਾ ਦੀਪ ਨਾਲ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਲ ਵੀ ਜਿਹੜਾ ਉਹ ਨਹੀਂ ਜਿਹੜੀ ਸਪਿਰਿਟ ਤੁਰੀ ਸੀਗੀ, ਈਵਨ ਮੂਸੇ ਵਾਲੇ ਦੀ ਡੈਥ ਨਾਲ ਵੀ ਉਹ ਜੋ ਕੁਛ ਹੁੰਦਾ ਸਾਰੇ ਦੇਖ ਰਹੇ ਆ ਹੁਣ। ਸੋ ਇਹ ਮੈਂ ਕਹਿੰਦਾ ਮਹਾਰਾਜ ਦਾ ਹੀ ਵਰਤਾਰਾ ਵਰਤ ਰਿਹਾ। ਆਪਾਂ ਉਹ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਜੇ ਗੱਲ ਕਰੀਏ, ਜਿਹੜੇ ਵੀ ਅਲੱਗ-ਅਲੱਗ ਮੁਲਕਾਂ 'ਚ ਇੰਡੀਆ ਦੀ ਸਰਕਾਰ ਬਾਹਰ ਅਟੈਕ ਕਰ ਰਹੀ ਹੈ, ਸਿੱਖਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼, ਇਹ ਵੀ ਸਾਰਿਆਂ ਨੂੰ ਦੱਸ ਰਿਹਾ। ਇਹ ਵੀ ਹੁਣ ਦੇਖੋ ਵਰਲਡ ਵਾਈਡ ਚੀਜ਼ ਹੋ ਗਈ ਆ, ਇਹ ਬਾਹਰਲੇ ਚੈਨਲਾਂ 'ਤੇ, ਵੱਡੇ ਚੈਨਲਾਂ 'ਤੇ ਇਹ ਨਿਊਜ਼ਾਂ ਚੱਲ ਗਈਆਂ, ਅਖਬਾਰਾਂ 'ਚ ਆ ਗਈਆਂ।
ਹੂੰ ਹੂੰ
ਸੋ ਇਹ ਹੁਣ ਇਹ ਪਰਦੇ ਫਾਸ਼ ਹੋ ਗਏ। ਮੈਨੂੰ ਲੱਗਦਾ ਬਹੁਤ ਟਾਈਮ ਇੱਦਾਂ ਸੀ, ਵਰਲਡਸ ਲਾਰਜੈਸਟ ਡੈਮੋਕ੍ਰੇਸੀ ਚੱਲੀ ਜਾ ਰਿਹਾ ਸੀਗਾ, ਇਹਨਾਂ ਦਾ ਜਿਹੜਾ ਝੂਠ ਆ ਹੁਣ ਸਾਹਮਣੇ ਆ ਗਿਆ। ਸੋ ਮਹਾਰਾਜ ਇੱਦਾਂ ਹੀ ਕਿਰਪਾ ਕਰੂ, ਕਦੇ ਤਾਂ ਸਮਾਂ ਆਊਗਾ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਆਪਣੇ ਟਾਈਮ ਲਾਈਫ ਟਾਈਮ 'ਚ ਆਪਾਂ ਨੂੰ ਕੁਝ ਦੇਖਣ ਨੂੰ ਮਿਲੇ, ਕਿਉਂਕਿ ਪੰਥ ਨੇ ਬਹੁਤ ਸੰਘਰਸ਼ ਝੱਲਿਆ ਝੇਲਿਆ ਤੇ ਪਿੱਛੇ ਵੀ ਚਲੋ ਆਪਣੇ ਬਹੁਤ ਮਾੜੇ ਟਾਈਮ ਦੇਖੇ ਆ। ਤੇ ਦੇਖੋ ਆਪਾਂ ਘੋੜਿਆਂ ਦੀਆਂ ਕਾਠੀਆਂ ਤੇ ਜੰਗਲਾਂ 'ਚ ਕਹਿੰਦੇ ਖਾਲਸਾ ਰਹਿੰਦਾ ਹੁੰਦਾ ਸੀਗਾ, ਪਰ ਫੇਰ ਵੀ ਜਿਹੜਾ ਹੋਰਾਂ ਦੀਆਂ ਬੇਗਾਨੀਆਂ ਧੀਆਂ ਭੈਣਾਂ ਨੂੰ ਵੀ ਛੁਡਾਉਂਦਾ ਸੀ, ਗਲਤ ਕੰਮ ਜਿਹੜੇ ਕਰਦੇ ਸੀ ਉਹਨਾਂ ਨੂੰ ਵੀ ਸਜ਼ਾ ਦਿੰਦਾ ਸੀਗਾ। ਤੇ ਮਹਾਰਾਜ ਜ਼ਰੂਰ ਕਿਰਪਾ ਕਰੂਗੇ, ਪਰ ਆਪਾਂ ਨੂੰ ਜ਼ਰੂਰ ਖਾਲਸੇ ਸਜਣਾ ਚਾਹੀਦਾ। ਦੇਖੋ ਹੁਣ ਵਿਸਾ ਵਿਸਾਖੀ ਦਾ ਸਮਾਂ ਨਿਕ ਨਿਕਲਿਆ, ਕੱਲ੍ਹ ਨੂੰ ਵੀ ਇੱਥੇ ਨਗਰ ਕੀਰਤਨ ਆ। ਆਪਾਂ ਨੂੰ ਜਿੰਨਾ ਵੀ ਵੱਧ ਤੋਂ ਵੱਧ ਆਪਾਂ ਪ੍ਰੋਗਰਾਮਾਂ 'ਚ ਵੀ ਆਪਾਂ ਨੂੰ ਸ਼ਮੂਲੀਅਤ ਕਰਨੀ ਚਾਹੀਦੀ ਹੈ। ਜਿਹੜੀਆਂ ਕਲਾਸਾਂ ਵਾ ਕਿ ਵੱਖੋ ਵੱਖ ਗੁਰਦੁਆਰਾ ਸਾਹਿਬ ਬੱਚਿਆਂ ਨੂੰ ਵੀ ਜੋੜਨਾ ਚਾਹੀਦਾ, ਤਾਂ ਕਿ ਜਿਹੜੇ ਫਿਜ਼ੀਕਲੀ ਅਤੇ ਮੈਂਟਲੀ ਬੱਚੇ ਸਟਰੋਂਗ ਹੋਣ। ਅਤੇ ਜਿਹੜੀ ਬਾਹਰ ਫੇਰ ਕਈ ਵਾਰੀ ਹੋ ਜਾਂਦਾ ਨਾ ਸਾਡੇ ਬੱਚਿਆਂ ਨੂੰ ਕੁੱਟ ਤਾ, ਦਸਤਾਰ ਲਾ ਤੀ, ਪਟਕਾ ਲਾ ਤਾ, ਇਹ ਚੀਜ਼ਾਂ ਨਾ ਸਾਨੂੰ ਸੁਣਨ 'ਚ ਆਉਣ, ਬੱਚੇ ਸਟਰੋਂਗ ਬਣਨ, ਕਿਉਂਕਿ ਇਹਨਾਂ ਨੇ ਹੀ ਸਾਡਾ ਸਾਡੀ ਲੀਡਰਸ਼ਿਪ ਅਗਾਂਹ ਇਹਨਾਂ ਨੇ ਹੀ ਸਾਂਭਣੀ ਹੈ।
ਡੈਫੀਨੇਟਲੀ, ਡੈਫੀਨੇਟਲੀ, ਬੜੀ ਸੋਹਣੀ ਤੁਸੀਂ ਗੱਲ ਕੀਤੀ ਹੈ ਭਾਈ ਸਾਹਿਬ, ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਅੱਜ ਦੇ ਇਸ ਵਿਸ਼ੇ ਦੇ ਉੱਤੇ ਬੜੇ ਸੋਹਣੇ ਵਿਚਾਰ ਜਿਹੜੇ ਆ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਜੀ। ਬਹੁਤ ਧੰਨਵਾਦ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, Pride Punjab TV ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਫੋਲੋ ਕਰਨਾ ਨਾ ਭੁੱਲਣਾ, ਤਾਂ ਕਿ ਅਸੀਂ ਆਉਂਦੇ ਸਮੇਂ ਦੇ ਵਿੱਚ ਇਸ ਤਰੀਕੇ ਦੀਆਂ ਹੋਰ ਵੀਡੀਓਜ਼, ਪ੍ਰੋਗਰਾਮ ਤੁਹਾਡੀ ਸੇਵਾ ਦੇ ਵਿੱਚ ਲਿਆ ਸਕੀਏ। ਬਹੁਤ ਧੰਨਵਾਦ, ਚੜ੍ਹਦੀ ਕਲਾ 'ਚ ਰਹੋ।